ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਚਾਰ ਨਵੰਬਰ ਨੂੰ ਲਿਆਵੇਗੀ ਆਪਣਾ ਪਹਿਲਾ ਬਜਟ। ਦੱਸ ਦਈਏ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਅਗਵਾਈ ਵਾਲੇ ਲਿਬਰਲ ਸਰਕਾਰ ਆਪਣਾ ਅਗਲਾ ਫੈਡਰਲ ਬਜਟ, ਜੋ ਕਿ ਪਹਿਲਾ ਹੋਵੇਗਾ, ਚਾਰ ਨਵੰਬਰ ਨੂੰ ਪੇਸ਼ ਕਰੇਗੀ। ਵਿੱਤ ਮੰਤਰੀ ਫਰੈਂਸੂਆ ਫਿਲਿਪ ਪੇਨ ਨੇ ਮੰਗਲਵਾਰ ਨੂੰ ਦੱਸਿਆ ਕਿ ਬਜਟ ਚਾਰ ਨਵੰਬਰ ਨੂੰ ਪੇਸ਼ ਕੀਤਾ ਜਾਵੇਗਾ। ਜ਼ਿਕਰਯੋਗ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮਈ ਵਿੱਚ ਕਿਹਾ ਸੀ ਕਿ ਬਜਟ ਅਕਤੂਬਰ ਵਿੱਚ ਆਵੇਗਾ ਅਤੇ ਹਾਲ ਹੀ ਵਿੱਚ ਕਈ ਮੰਤਰੀ ਵੀ ਇਸ ਗੱਲ ਤੇ ਕਰ ਰਹੇ ਸਨ। ਸੋਮਵਾਰ ਦੀ ਸਵੇਰ ਹਾਊਸ ਲੀਡਰ ਸਟੀਵ ਮੈਕੇਨ ਨੇ ਕਿਹਾ ਕਿ ਸੀ ਕਿ ਬਜਟ ਅਗਲੇ ਮਹੀਨੇ ਅਕਤੂਬਰ ਵਿੱਚ ਪੇਸ਼ ਹੋਵੇਗਾ, ਪਰ ਹੁਣ ਇਹ ਨਵੰਬਰ ਵਿੱਚ ਲਿਆਉਣ ਦਾ ਫੈਸਲਾ ਕੀਤਾ ਗਿਆ। ਆਮ ਤੌਰ ਤੇ ਫੈਡਰਲ ਬਜਟ ਹਰ ਸਾਲ ਸਪਰਿੰਗ ਵਿੱਚ ਆਉਂਦਾ ਹੈ, ਪਰ ਅਪ੍ਰੈਲ ਵਿੱਚ ਹੋਈਆਂ ਚੋਣਾਂ ਤੋਂ ਬਾਅਦ ਪਾਰਲੀਮੈਂਟ ਸਿਰਫ ਕੁਝ ਹਫ਼ਤਿਆਂ ਲਈ ਹੀ ਚੱਲੀ ਸੀ, ਇਸ ਲਈ ਸਿਰਫ ਇਸ ਵਾਰ ਬਜਟ ਨੂੰ ਫਾਲ ਤੱਕ ਖਿੱਚਣਾ ਪਿਆ। ਇਸ ਦੇ ਨਾਲ ਹੀ ਦੱਸ ਦਈਏ ਕਿ ਸਰਕਾਰ ਦਾ ਮੰਨਣਾ ਹੈ ਕਿ ਉਹ ਸਰਕਾਰੀ ਖਰਚਿਆਂ ਵਿੱਚ ਕਟੌਤੀ ਕਰਨਾ ਚਾਹੁੰਦੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਵਿੱਤ ਮੰਤਰੀ ਸਪਰੇਨ ਦੋਨਾਂ ਨੇ ਮੰਤਰੀਆਂ ਅਤੇ ਸਰਕਾਰੀ ਵਿਭਾਗਾਂ ਨੂੰ ਬਚਤ ਲੱਭਣ ਲਈ ਕਿਹਾ ਹੈ ਅਤੇ ਰੈਗੂਲੇਸ਼ਨ ਨੂੰ ਵੀ ਘਟਾਉਣ ਦੀ ਗੱਲ ਕੀਤੀ ਹੈ। ਇਸ ਦੇ ਨਾਲ ਹੀ ਸਪੇਨ ਦੀ ਸਰਕਾਰ ਅਧਿਕਾਰੀਆਂ ਨੂੰ ਇਹ ਵੀ ਕਿਹਾ ਹੈ ਕਿ ਉਹ ਸਰਕਾਰੀ ਠੇਕਿਆਂ ਦੀ ਸਮੀਖਿਆ ਕਰਨ ਤਾਂ ਜੋ ਹਰ ਪਾਸਿਓਂ ਬਚਤ ਕੀਤੀ ਜਾ ਸਕੇ। ਲਿਬਰਲ ਸਰਕਾਰ ਦਾ ਟੀਚਾ ਹੈ ਕਿ ਦੋ ਹਜ਼ਾਰ ਛੱਬੀ ਸਤਾਈ ਤੱਕ ਸਰਕਾਰੀ ਆਪਰੇਸ਼ਨਲ ਖਰਚਿਆਂ ਵਿੱਚ ਸੱਤ ਪੁਆਇੰਟ ਪੰਜ ਪ੍ਰਤੀਸ਼ਤ ਕਟੌਤੀ ਕੀਤੀ ਜਾਵੇ, ਜੋ ਕਿ ਦੋ ਹਜ਼ਾਰ ਸਤਾਈ ਅਠਾਈ ਵਿੱਚ ਦਸ ਪ੍ਰਤੀਸ਼ਤ ਅਤੇ ਅਠਾਈ ਤੇ ਉਨੱਤੀ ਵਿੱਚ ਪੰਦਰਾਂ ਪ੍ਰਤੀਸ਼ਤ ਕਟੌਤੀ ਹੋਵੇ। ਪ੍ਰਧਾਨ ਮੰਤਰੀ ਨੇ ਐਤਵਾਰ ਨੂੰ ਕਿਹਾ ਕਿ ਇਸ ਇਸ ਸਾਲ ਦਾ ਘਾਟਾ ਪਿਛਲੇ ਸਾਲ ਨਾਲੋਂ ਵੱਧ ਹੋਵੇਗਾ। ਪਿਛਲੀ ਵਾਰ ਜਦੋਂ ਸਰਕਾਰ ਹਿਸਾਬ ਕਿਤਾਬ ਸਾਹਮਣੇ ਆਇਆ ਤਾਂ ਡਾਟਾ ਇਕਾਹਠ ਪੁਆਇੰਟ ਨੌਂ ਬਿਲੀਅਨ ਡਾਲਰ ਦਾ ਨਿਕਲਿਆ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।